ਖਤਮ ਕਰਤਾ।
ਖਤਮ ਹੋ ਗਿਆ, ਹੁਣ ਫੇਰ ਲਵਾ ਜਾ ਕੇ। ਚੱਲ ਫਿਰ ਕਾਕੇ ਗੱਡੀ ਘੁਮਾ।
ਹਾਂਜੀ ਹਾਂਜੀ।
ਇਹ ਕੋਈ 12 13 ਮਿੰਟ ਹੋਏ ਸੀ।
ਤੁਸੀਂ ਅੰਦਰ ਬੈਠੇ?
ਅਸੀਂ ਇੱਥੇ ਬੈਠੇ ਹਾਂ ਦੋਵੇਂ ਜੀ, ਮੈਂ ਤੇ ਮੇਰੀ ਵਾਈਫ ਚਾਹ ਪੀ ਰਹੇ ਹਾਂ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਇਸ ਗੱਲ ਦਾ। ਉਹਨੂੰ ਬੇਟੇ ਦਾ ਫੋਨ ਆਇਆ ਕਿਤੇ ਮਿਸੇ ਨੂੰ ਰਾਤ ਸਵੇਰੇ, ਉਹ ਦੱਸਣ ਡਿਆ ਸੀ ਵੀ ਰਾਤੀ ਫੋਨ ਆਇਆ ਮੈਨੂੰ, ਕੋਈ ਪਾਪਾ ਨੰਬਰ ਪੁੱਛਣ ਡਿਆ ਸੀ। ਅਸੀਂ ਇੰਨੀ ਗੱਲ ਆਪਾਂ ਕਰਨੀ, ਗੱਲ ਤੇ ਪੂਰੀ ਹੋਈ ਨਹੀਂ। ਉਹਨੇ ਜਦੋਂ ਬਾਹਰ ਮੁੰਡਾ ਆਇਆ, ਉਹਨੇ ਦੋ ਗੋਲੀਆਂ ਮਾਰੀਆਂ, ਇਸ ਮੋਟਰਸਾਈਕਲ ਚਲੇ ਗਿਆ। ਬਟਾਲੇ ਵਾਲੇ ਪਾਸੋਂ ਆਇਆ, ਕਲਾਨੌਰ ਨੂੰ ਚਲੇ ਗਿਆ। ਦੋ ਗੋਲੀਆਂ ਮਾਰੀਆਂ, ਮਾਰ ਕੇ ਭੱਜ ਗਿਆ ਉਸ ਵੇਲੇ।
ਇੱਕ ਹੀ ਬੰਦਾ ਸੀ?
ਇੱਕੋ ਬੰਦਾ ਸੀ ਮੋਟਰਸਾਈਕਲ ਤੇ, ਸਪਲੈਂਡਰ ਮੋਟਰਸਾਈਕਲ ਸੀ ਉਹਦੇ ਕੋਲ।
ਪਹਿਲਾਂ ਵੀ ਕਦੀ ਕੋਈ ਫੋਨ ਫਾਨ ਇਸ ਤਰ੍ਹਾਂ ਦਾ ਆਇਆ?
ਨਾ ਨਾ, ਆਪਣੀ ਕੋਈ ਹੈ ਹੀ ਨਹੀਂ, ਕਿਸੇ ਨਾਲ ਲੈਣ ਦੇਣ ਕੋਈ ਨਹੀਂ ਹੈਗਾ, ਮਤਲਬ ਨਹੀਂ ਕੋਈ ਇਹੋ ਜਿਹਾ।
ਕਿਸੇ ਨਾਲ ਪਹਿਲਾਂ ਕੋਈ ਰੰਜਿਸ਼?
ਕਿਸੇ ਨਾਲ ਕੋਈ ਰੰਜਿਸ਼ ਹੈ ਹੀ ਨਹੀਂ ਆਪਣੀ, ਕਿਉਂਕਿ ਬੰਦੇ ਸਾਂਝੇ ਸਾਰੇ ਲੋਕ ਸਾਡੇ ਆਪਣੇ, ਤੇ ਕਿਸੇ ਨੂੰ ਸਮਝੇ।
ਕਿੰਨੇ ਵਜੇ ਦੀ ਗੱਲ ਹੈ?
ਇਹ ਸਵੇਰੇ 9:10 12 ਮਿੰਟ ਦੀ ਗੱਲ।
ਉਸ ਤੋਂ ਬਾਅਦ ਕੋਈ ਫੋਨ ਤੁਹਾਨੂੰ ਦੁਬਾਰਾ?
ਉਹ ਤੋਂ ਬਾਅਦ 'ਚ ਬੇਟਾ ਬਾਹਰ, ਬੇਟੇ ਨਾਲ ਗੱਲ ਹੋਣ ਦੀ, ਸਾਡੇ ਨਾਲ ਗੱਲ ਤੇ ਹੋਈ ਕੋਈ ਨਹੀਂ।
ਇਸ ਤਰ੍ਹਾਂ ਹਮਲਾ ਹੋਣ ਤੋਂ ਬਾਅਦ ਕੋਈ ਤੁਹਾਨੂੰ?
ਮੈਨੂੰ ਕੋਈ ਫੋਨ ਨਹੀਂ ਆਇਆ। ਮੈਨੂੰ ਫਰੋਜ਼ੀਆ ਬੇਟੇ ਨੂੰ ਫੋਨ ਆਇਆ ਬਾਹਰ ਕੈਨੇਡਾ ਬੇਟਾ, ਉਹਨੂੰ ਫੋਨ ਆਇਆ, ਸਾਨੂੰ 50 ਲੱਖ ਰੁਪਈਏ ਚਾਹੀਦਾ। ਜਾਂ ਨਿੱਕਾ ਬੇਟਾ ਪੜ੍ਹਦਾ ਉੱਥੇ, ਉਹਨੂੰ ਉੱਥੇ ਕਾਲਜ ਫੋਨ ਕੀਤਾ ਵੀ ਸਾਨੂੰ 50 ਲੱਖ ਰੁਪਈਏ ਸਵੇਰੇ ਚਾਹੀਦਾ 12 ਵਜੇ ਤੱਕ।
ਇਹ ਕਿਹਨਾਂ ਵੱਲੋਂ ਮੰਗਿਆ ਗਿਆ ਵੈਸੇ?
ਪਤਾ ਹੀ ਨਹੀਂ ਕੋਈ। ਉਹ ਕਹਿੰਦਾ ਮੈਂ ਅਮਰਤ ਆ ਦਲ ਬੰਦਾ।